ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ ਸ੍ਰੀ ਭਗਉਤੀ ਜੀ ਸਹਾਈ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਮਰਕਾਏ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ RAM DASਾ ਹੋਈ ਸਹਾਈ ਅਰਜਨ ਹਰ ਗੋਬਿੰਦ ਨੂੰ ਸਿਮਰਾਓ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਡਠੇ ਸਭ ਦੁੱਖ ਜਾਇ ਦੇਗ ਬਹਾਦਰ ਸਿਮਰੀ ਆਏ ਘਰ ਨਾਉ ਨਿਦ ਆਵੇ ਧਾਈ ਸਭ ਥਾਈ ਹੋਏ ਸਹਾਈ ਪਉੜੀ ਅੰਦਾ ਪ੍ਰਥਮ ਹੈ ਸਾਜ ਕਾਏ ਜਿਨ ਸਭ ਸੈ ਸਾਰਿ ਉਪਾਇਆ ਬ੍ਰਹਮਾ ਮਿਸਨ ਮਹੀਸ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ ਸਿੰਧ ਪਰਬਤ ਮੀਦਨੀ ਬਨ ਥੰਮਾ ਗਗਨ ਰਹਾਇਆ ਸਿਰ ਦੇ ਦਨੂ ਦੇਵਤੇ ਤਿਨ ਅੰਦਰ ਬਾਦ ਰਚਾਇਆ ਤੈ ਹੀ ਦੁਰਗਾ ਸਾਜ ਕਾਏ ਦੇਤਾ ਦਾ ਨਾਸ ਕਰਾਇਆ ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦਹ ਸਿਰ ਘਾਇਆ ਤੈਥੋਂ ਹੀ ਬਲਕ੍ਰਿਸ਼ਨ ਲੈ ਕੰਸ ਕੇ ਸੀ ਪਕੜ ਗिराया ਵੱਡੇ ਵੱਡੇ ਮਨ ਦੇਵਤੇ ਕਈ ਯੁਗ ਤਿਨੀ ਤਨ ਧਾਇਆ ਕਿਨੀ ਤੇਰਾ ਅੰਤ ਨਾ ਪਾਇਆ ਸਾਧੂ ਸਤਜਗ ਬੀਤੇ ਆ ਅਦਸੀਲੀ ਤੇਰੇ ਤਾ ਆਇਆ ਨੱਚੀ ਕਾਲ ਸਰੋਸਰੀ ਕਲ ਨਾਰਦ ਡੌਰੂ ਆਇਆ ਅਭਿਮਾਨ ਉਤਾਰਨ ਦੀ ਉਤਿਆ ਮਹਿਖਾ ਸੁਰ ਸੁੰਡ ਉਪਾਇਆ ਜੀਤ ਲਏ ਤਨ ਦੇਵਤੇ ਤੇਹ ਲੋਕੀ ਰਾਜ ਕਮਾਇਆ ਵੱਡਾ ਵੀਰ ਅਖਾਈ ਕੈ ਸਿਰ ਉੱਪਰ ਛਤਰ ਫੇਰਾਇਆ ਦਿੱਤਾ ਇੰਦਰ ਨੇ ਕਾਲ ਕੈ ਤਨ ਗਿਰ ਕਾਇਲਾਸ ਤਕਾਇਆ डरक हथो दानवी दिल अंदर त्रास پاس पास دے اندر आया पौड़ी ਇਕ ਦਿਹਾੜੇ ਨਾਵਣ ਆਈ ਦੁਰਗ ਸਾਹਾ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ ਸ਼ੀਨ ਲਈ ਠਕੁਰਾਈ ਸਤਿਦਾਨ ਵੀ ਲੋਕੀ ਤਹੀ ਫੇਰਾਈ ਦੋਹੀ ਆਪਣੀ ਬੈਠੇ ਵਾਈ ਵਧਾਈ ਤੇ ਅਮਰਾਵਤੀ ਦਿੱਤੇ ਦੇਵ ਭਜਾਈ ਸਭ ਨਾਰਕਸਾ ਕਿਨਾ ਨਾ ਜਿੱਤਾ ਜਾਈ ਮਹਿ ਕੇ ਦੇਤ ਨੂੰ ਤੇਰੀ ਸ਼ਾਮਤ ਕਾਈ ਦੇਵੀ ਦੁਰਗ ਸਾਹਾ ਪੌੜੀ ਪੌੜੀ ਦੁਰਗਾ ਵੈਣ ਸੁਣੰਦੀ ਹਸੀ ਹੜਹੜਾਏ ਉਹੀ ਸੀ ਹੋ ਮੰਗਾਇ ਰਾਕਸ ਪਖਣਾ ਚਿੰਤਾ ਕਰ ਹੋ ਨਾ ਕਾਈ دیਵਾਨੂ ਆਖੇ ਰੋਹੀ ਮਹਾਮਈ ਰਾਕਸ ਮਰਣੇ ਦੋਹਰਾ ਰਾਕਸ ਆਏ ਰੋਹਲੇ ਖੇਤ ਪੜਨ ਕੇ ਚਾਵੇ ਲਸਕਨ ਤੇ ਗਾਂ ਵਰਸ਼ੀਆਂ ਸੂਰਜ ਨਦਰ ਨਾ ਪਾਏ ਪੌੜੀ धारा मु संख नगारे बजे राखस आए रू हले तर वारी बख तर सजे जुटे सहुध न हिकु जाते खेत अंदर जो गजे पउड़ी ਜੰਗ ਮੁਸਾਫਾ ਵਜੇ ਆ ਰਣਕੁਰੀ ਨਗਾਰੇ ਚਾਵਲੇ ਝੁੱਲਨ ਨੀਜੇ ਬੈਰ ਕਾ ਨਿਸ਼ਾਨ ਲਸਨ ਲਸਾਵਲੇ ਢੋਲ ਨਗਾਰੇ ਪਾਉਣ ਦੇ ਊਂਗਣ ਜਾਣ ਝਟਾਵਲੇ ਦੁਰਗਾ ਦਨੋਂ ਡਹਿ ਰਣ 나ਦ ਵਜਨ ਖੇਤ ਪਿਹਾਵਲੇ ਬੀਰ ਪਰ ਉਤੇ ਵਰਛੀਏ ਜਣ ਢਾਲ ਚਮਟੇ ਆਵਲੇ ਇੱਕ ਵੱਡੇ ਤੇਗੀ ਤੜਫੀਆਂ ਮਦ ਪੀਤੇ ਲੋਟਨ ਬਾਵਲੇ ਇਕ ਚੁਣ ਚੁਣ ਝਾੜੂ ਕੱਢੀ ਅਨ ਰੇਤ ਵਿੱਚ ਆਓ ਸੋਇਨਾ ਢਾਵਲੇ ਗਦਾ ਤੇ ਰਸੂਲਾ ਵਰਸ਼ੀਆਂ ਤੀਰ ਵਗਨ ਖਰੇ ਉਤਾਵਲੇ ਜਾਣ ਦੱਸੇ ਪੋ ਜੰਗਮ ਸਾਵਲੇ ਮਰ ਜਾਵਨ ਵੀਰ ਰੁਹਾਵਲੇ ਪੌੜੀ ਦੇਖਣਾ ਚੰਡ ਪ੍ਰਚੰਡ ਨੂੰ ਰਣ ਕੁਰੀ ਨਗਾਰੇ ਧਾਈ ਰਾਖਸ ਰੂਹਲੇ ਚਾਓ ਗਿਰਦੋ ਭਾਰੇ ਹੱਥੀਂ ਤੇਗਾ ਪਕੜ ਕਾ ਰਣ ਭੜੀ ਕਰਾਰੇ ਕਰਾਰੇ ਕਦੇ ਨਨਠੇ ਜੋਦ ਤੇ ਜੋਦੇ ਜੁਝਾਰੇ ਦਿਲ ਵਿੱਚ ਰੂਹ ਵਢਾਈ ਕਾ ਮਾਰ ਮਾਰ ਪੁਕਾਰੇ ਮਾਰੇ ਚੰਡ ਪ੍ਰਚੰਡ ਨਾ ਬੀਰ ਖੇਤ ਉਤਾਰੇ ਮਾਰੇ ਜੱਪਣ ਬਿਜਲੀ ਸਿਰ ਭਾਰ ਮਨਾਰੇ ਪੌੜੀ ਚੋਟ ਪਈ ਦਮਾਮੇ ਦਲਾ ਮੁਕਾਬਲਾ ਦੇਵੀ ਦਸਤ ਨਚਾਈ ਸਿਹਣਸਾਰ ਦੀ ਪੇਟ ਮਲੰਦੇ ਲਾਈ ਮਹਿਕੇ ਦਇਤ ਨੂੰ ਗੁਰਦੇ ਆਂਦਾ ਖਾਈ ਨਾਲੇ ਰੁੱਕੜੇ ਜੇਹੀ ਦਿਲ ਵਿੱਚ ਆਈ ਕਹੀ ਸੁਣਾਈ ਕਾਏ ਚੋਟੀ ਜਾਨ ਦਿਖਾਈ ਤਾਰੇ ਧੂਮ ਕੇ ਤ ਪੌੜੀ ਜੁਟਾ ਪਵਨਨਗਾਰੇ ਅਣੀਆਂ ਜੁਟੀਆਂ ਧੂ ਹਲਈਆ ਦਰਵਾਰੀ ਦੀਵਾਦਾਨਵੀ ਵਾਹਨ ਵਾਰੋਵਾਰੀ ਸੂਰੇ ਸੰਗਰੇ ਵਗੈ ਰਾਤ ਚੁਲਾਰੀ ਜਿਉਂਗੇ ਰੂ ਬਬਤਰ ਦੇਖਣ ਬੈਠ ਅਟਾਰੀ ਨਾਰੀ ਰਾਕਸਾ ਪਾਈ ਤੁਮ ਸਵਾਰੀ ਦੁਰਗਾਦਾਨਵੀ ਪੌੜੀ ਲਖਨਗਾਰੇ ਵੱਜਣ ਅਮੋਹ ਸਾਹਮਣੇ ਰਾਖਸ ਰਣੋਂ ਨਾ ਭੱਜਣ ਰੋਹੇ ਰੋਹਲੇ ਸਿੰਘਾਂ ਵਾਗੂ ਗੱਜਣ ਸੱਬੇ ਸੂਰਮੇ ਤਾਣ ਤਾਣ ਕਬਰ ਛੱਡਣ ਦੁਰਗਾ ਸਾਹਮਣੇ ਪੌੜੀ ਪੌੜੀ ਕੁਰੀ ਨਗਾਰੇ ਦੋਹਰੇ ਰਣ ਸੰਗਲੀ ਆਲੇ ਧੂੜਲ ਪੇਟੇ ਤੂਹਰੇ ਸਿਰਧਾਰ ਜਟਾਲੇ ਓਖਲੀਆਂ ਨਸਾਂ ਜਿਨਾ ਮੋਹ ਜਪਣ ਆਲੇ ਸਾਹੀ ਦੇਵੀ ਸਾਹਮਣੇ ਬੀਰ ਮੁਛਲੀ ਆਲੇ ਸੁਰਪਤ ਜਿਹੇ ਲੜ ਹਟੇ ਬੀਰ ਟਲੇ ਨਾ ਟਾਲੇ ਗੱਜੇ ਦੁਰਗਾ ਕੀ ਰਕੈ ਜਾਣ ਕਣੀ ਅਰ ਕਾਲੇ ਪੌੜੀ ਚੋਟ ਪਈ ਖਰਚਾਮੀ ਦਲਾ ਮੁਕਾਬਲਾ ਹੀਰ ਲਈ ਬਰਿਆਮੀ ਦੁਰਗਾ ਆਈ ਕਾਇ ਰਾਖਸ ਵੱਡੇ ਅਲਾਮੀ ਭਜ ਨਾ ਜਾਣਦੇ ਅੰਤ ਹੋਏ ਸੁਰਗਾਮੀ ਮਾਰੇ ਦੇਵਤਾ ਪੌੜੀ ਆ ਗਣਤ ਕੁਰੀ ਨਗਾਰੇ ਦਲਾ ਪੇੜੰਦਿਆ ਪਾਏ ਮਹਿਖਲ ਭਾਰੇ دیਵਾ ਧਨਵਾ ਵਾਹਨ ਫਟਕਰਾਰੇ ਰਾਖਸ ਰੂਹ ਲੇ ਜਪਣ ਤੇ ਕੀ ਆਰੇ ਮਿਆਨੋ ਤੂੰ ਹੀ ਆ ਜੋਦੇ ਵੱਡੇ ਮਨਾਰੇ ਜਪਣ ਖੇਤ ਵਿੱਚ ਦੇਵੀ ਆਪ ਸਵਾਰੇ ਪੱਬਾਂ ਜਹ ਵੇਹਣੀ ਕਦੇ ਨਾ ਆਖਣ ਹਾਰੇ ਧਾਵਣ ਸਾਹਮਣੇ ਦੁਰਗਾ ਸਭ ਸੰਗਾਰੇ ਰਾਖਸ ਖੜਗ ਲਾਇ ਪਉੜੀ ਪਉੜੀ ਉਮਲ ਲੱਥੇ ਜੋਦੇ ਮਾਰੂ ਬੱਜਿਆ ਬੱਦਲ ਜਿਉ ਮਹਿਕਾ ਸੂਰ ਰਣ ਵਿੱਚ ਗੱਜਿਆ ਇੰਦਰ ਜੀਹਾ ਜੋਦਾ ਮੈਥੋ ਭੱਜਿਆ ਕੌਣ ਵਿਚਾਰੀ ਦੁਰਗਾ ਦਿਨ ਰਣ ਸੱਜਿਆ ਬੱਜੇ ਢੋਲ ਨਗਾਰੇ ਦਲਾ ਮੁਕਾਬਲਾ ਤੀਰ ਫਰੇ ਰਹਿ ਬਾਰੇ ਅਮੋ ਸਾਹਮਣੇ ਅਗਣਤ ਵੀਰ ਸੰਘਾਰੇ ਲੱਗਦੀ ਕਬਰੀ ਡਿੱਗੇ ਜਾਨ ਮਨਾਰੇ ਮਾਰੀ ਬਿਜੋ ਦੇ ਖੁੱਲੀ ਵਾਲੀ ਦਾਤ ਅਹਾੜੇ ਸੱਬੇ ਸੂਰਮੇ ਸੁੱਤੇ ਜਾਣ ਜਟਾਲੇ ਪੰਗਾ ਖਾਏ ਕੈ ਪੌੜੀ ਪੈ ਸੋਈ ਦੁਹਾ ਕੰਦਾਰਾ ਮੋਹ ਜੁੜੇ ਨਾਲ ਧੌਸਾ ਭਾਰੀ ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ ਲੈ ਕੇ ਚਲਿਆ ਸੂਰਮੇ ਨਾਲ ਵੱਡੇ ਹਜ਼ਾਰੀ ਮਿਆਨੋ ਖੰਡਾ ਧੂਹਿਆ ਮਖਾ ਸੁਰ ਭਾਰੀ ਉਮਲ ਲਥੇ ਸੂਰਮੇ ਮਾਰ ਮਤੀ ਕਰਾਰੀ ਜਾਪੇ ਚੱਲੇ ਰਤ ਦੇ ਸੱਲੇ ਜੱਟ ਧਾਰੀ ਪੌੜੀ ਸਾਟ ਪਈ ਜਮਤਾਣੀ ਦਲਾ ਮੁਕਾਬਲਾ ਧੂਹੇ ਲਈ ਕਿਰਪਿਆਣੀ ਦੁਰਗਾ ਮਿਆਨ ਤੇ ਚੰਗੀ ਰਾਖ ਸਖਾਣੀ ਵਾਹੀ ਦੇਤ ਨੂੰ ਕੋਪਰ ਚੂਰ ਚਵਾਨੀ ਲੱਥੀ ਕਰਗਲਾਈ ਪਾਖਰ ਤੁਰਾ ਪਲਾਣੀ ਰੜਕੀ ਧਰ ਤੋ ਜਾਏ ਲੈਂਦੀ ਅਗਾ ਸਿਧਾਣੀ ਸਿੰਗਾ ਧੌਲ ਦਿਐ ਕੂਰਮ ਸਿਰ ਲਹਿਲਾਣੀ ਦੁਸ਼ਮਨ ਮਾਰਕਾ ਵੱਡੇ ਗਨ ਤੇ ਖਾਣੀ ਮੂਹੇ ਖੇਤ ਵਿੱਚ ਰਣ ਵਿੱਚ ਕੱਤੀ ਕਾਣੀ ਲੋਹ ਮਿਜਦੀ ਚਾਰੇ ਯੁਗ ਕਹਾਣੀ ਚੱਲ ਗਤੀ ਗਦੀ ਮਿੱਧਣ ਖੇਤ ਵਿਹਾਣੀ ਮਹਿਖੇ ਦੈਤ ਨੂੰ ਇਤੀ ਮਹਿਖਾ ਸਰਦੈਤ ਮਾਰੇ ਦੁਰਗਾ ਆਇਆ 14 ਹੈ ਲੋਕਾ ਰਾਣੀ ਸੰਗਨ ਚਾਇਆ ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ ਮੰਗੜ ਨਾਹੀ ਬਾਣੀ ਦਲੀ ਹੰਕਾਰ ਕਾ ਜਾਣ ਕਰੀ ਸਮਾਈ ਪਠਾਣੀ ਸੁਣ ਕੇ ਰਾਗ ਨੂੰ ਰਤੂ ਦੇ ਹੜਵਾਨੀ ਚੱਲੇ ਵੀਰ ਖੇਤ ਪੀਤਾ ਫੁੱਲ ਐਆਣੀ ਘੁਮਨ ਸੁਰ ਮੇ ਹੋਈ ਅਲੋਪ ਭਵਾਨੀ ਦੇਵਾ ਨੂੰ ਰਾਜ ਦੇ ਇਸਰ ਦੀ ਵਰਦਾਨੀ ਹੋਈ ਜਤ ਦਿਨ ਸੁੰਭ ਨਿਸੁੰਭ ਗੁਮਾਨੀ ਜਨਮੇ ਸੂਰਮੇ ਇੰਦਰ ਦੀ ਰਜਧਾਨੀ ਤੱਕੀ ਜਿੱਤਣੀ ਇੰਦਰਪੁਰੀ ਤੇ ਧਾਵਣਾ ਵੱਡ ਜੋਦੀ ਮਤਾ ਪਕਾਇਆ ਸੰਧ ਪਟੇਲਾ ਪਖਰਾ ਭੀੜ ਸੰਦਾ ਸਾਜ ਬਣਾਇਆ ਜੰਮੇ ਕਟਕ ਅਸ਼ੂਹਣੀ ਅਸਮਾਨ ਗਰਦੀ ਛਾਇਆ ਰੋਹ ਸੋਮਬ ਨੇ ਸੋਮਬ ਸਿਧਾਇਆ ਪੌੜੀ ਸੋੰਬ ਨੇ ਸੋੰਬ ਅਲਾਇਆ ਵਡ ਜੋਦੀ ਸੰਗਰ ਵਾਏ ਰੋਹ ਦੇ ਖਾਲੀ ਦਿੱਤੀ ਆ ਬਰਿਆਮੀ ਤੁਰੇ ਨਚਾਏ ਘੁਰੀ ਦਮਾ ਮੇ ਦੂਹਰੇ ਜੰਬਾਣ ਜਿਉ ਅੜੜਾਏ ਦਿਓ ਦਾਨੋ ਲੁੱਜਣ ਆਏ ਪੌੜੀ ਦਾਨੋ ਦਿਓ ਅਨਾਗੀ ਸੰਗਰ ਰਚਿਆ ਫੁੱਲ ਖੜੇ ਜਣ ਬਾਗੀ ਬਾਣੀ ਜੋਧਿਆ ਭੂਤਾ ਇਲਾ ਕਾਗੀ ਗੋਸਤ ਭਖਿਆ ਹਮੜ ਤੋਂ ਮੜ ਜਾਗੀ ਕਤੀ ਸੂਰਿਆ ਸਾਟ ਪਈ ਨਗਾਰੇ ਦਲਾ ਮੁਕਾਬਲਾ ਦਿੱਤੇ ਦਿਓ ਭਜਾਈ ਮਿਲ ਕੇ ਰਾਖਸੀ ਲੋਕੀ ਤੇ ਹੀ ਫੇਰ ਆਈਂ ਦੋਹੀ ਆਪਣੀ ਦੁਰਗਾ ਦੀ ਸ਼ਾਮ ਤਕਾਈ ਦੇਵਾ ਦਰਦਿਆਂ ਆਂਦੀ ਚੰਡ ਚੜ੍ਹਾਈ ਉੱਤੇ ਰਾਖਸਾ ਪੌੜੀ ਆਈ ਫੇਰ ਪਵਾਨੀ ਖ਼ਬਰੀ ਪਾਈ ਆਂਦੇਤ ਵੱਡੇ ਅਬਮਾਨੀ ਹੋਏ ਇਕੱਠੇ ਲੋਚਨ ਧੋਵਾਂ ਗੁਮਾਨੀ ਰਾਈ ਬੁਲਾਇਆ ਜੱਗ ਵਿੱਚ ਵੱਡਾ ਦਾਨੋ ਆਪ ਕਹਾਈਆ ਸੱਟ ਪਈ ਖਰਚਾਮੀ ਦੁਰਗਾ ਲਿਆਵਣੀ ਪੌੜੀ ਗੜਕ ਉੱਠੀ ਰਣ ਚੰਡੀ ਫੌਜਾਂ ਦੇਖ ਕੇ ਤੂਹੇ ਮਿਆਂ ਨੂੰ ਖੰਡਾ ਹੋਈ ਸਾਹਮਣੇ ਸਭੇ ਵੀਰ ਸੰਘਾਰੇ ਤੂੰ ਮਰਨੈਣ ਦੇ ਜਾਣ ਲੈ ਕੱਟੇ ਆਰੇ ਦਰਖਤ ਬਾਡੀਆਂ ਪੌੜੀ ਜੋ ਵੀ ਤੋਸ ਬਜਾਈ ਦਲਾ ਮੁਕਾਬਲਾ ਰੋਹ ਭਵਾਨੀ ਆਈ ਉਤਾਰ ਆਖਸਾ ਖੱਬੈ ਦਸ ਨਚਾਈ ਸਿਹਣ ਸਰਦੀ ਬਹੁਤਿਆਂ ਦੇ ਤਨ ਲਾਈ ਕੀਤੀ ਰੰਗੋਲੀ ਭਾਈਆਂ ਮਾਰਨ ਭਾਈ ਦੁਰਗਾ ਜਾਣ ਕਾ ਰੋਹ ਹੋਏ ਚਲਾਈ ਰਾਕਸ ਰਾਏ ਨੂੰ ਜੰਪੁਰ ਦੀ ਆ ਪਠਾਈ ਲੋਚਨ ਤੁਮਨੋ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ ਪੌੜੀ ਭੰਨੇ ਦਾਇਤ ਪੁਕਾਰੇ ਰਾਜੇ ਸੁੰਭਥੈ ਲੋਚਨ ਧੂਮ ਸੰਘਾਰੇ ਸਣੈ ਸਿਪਾਹੀਆਂ ਚੁਣ ਚੁਣ ਜੋਦੇ ਮਾਰੇ ਅੰਦਰ ਖੇਤ ਦਾਇ ਜਾਪਨ ਅੰਬਰ ਤਾਰੇ ਡਿੱਗਣ ਸੂਰ ਮੇ ਗਿਰੇ ਪਰਬਤ ਭਾਰੇ ਮਾਰੇ ਬਿਜ ਦੇ ਦੈਤਾਂ ਦੇ ਦਲ ਹਾਰੇ ਦਹਿਸਤ ਖਾਏ ਕਾਏ ਬਚੇ ਸੋ ਮਾਰੇ ਮਾਰੇ ਰਹਿੰਦੇ ਰਾਏ ਠਾਏ ਪੌੜੀ ਰੋਹ ਹੋਏ ਬੁਲਾਈ ਰਾਖ ਸਰਾਏ ਨੇ ਬੈਠੇ ਮਤਾ ਪਕਾਈ ਦੁਰਗਾ ਲਿਆਵਣੀ ਚੰਡ ਅਰ ਮੁੰਡ ਪਠਾਏ ਬਹੁਤਾ ਕਟਕਦਾ ਪੰਜਾਬੇ ਸ਼ੱਪਰ ਸ਼ਾਏ ਬਣਿਆ ਕੇ ਜਮਾ ਜਿਤੇ ਰਈ ਬੁਲਾਈ ਚੱਲੇ ਜੁੱਧ ਨੂੰ ਜਾਨ ਜਾਂ ਪਰ ਪਕੜ ਚਲਾਈ ਸੱਬੇ ਮਾਰਨੇ ਪੌੜੀ ਢੋਲਨ ਗਾਰੇ ਵਾਏ ਦਲਾ ਮੁਕਾਬਲਾ ਰੋਹ ਰੋਹਿਲੇ ਆਏ ਉਤੇ ਰਾਖਸ ਸਭ ਨਹੀਂ ਤੁਰੇ ਨਚਾਏ ਵਰਸ਼ੇ ਪਕੜ ਕਾਇ ਬਹੁਤੇ ਮਾਰ ਗਿਰਾਏ ਅੰਦਰ ਖੀਤ ਦਾ ਤੀਰੀ ਸ਼ੈਭਰ ਲਾਈ ਮੁਠੀ ਦੇਵਤਾ ਪੇਰੀ ਸੰਖ ਵਜਾਏ ਸੰਗਰ ਰਚਿਆ ਤਣ ਤਣ ਤੀਰ ਚਲਾਏ ਦੁਰਗਾ ਤਣ ਖਲਾਏ ਜਿਨੀ ਦਸਤੋ ਠਾਈ ਰਹਿਣਾ ਜੀਵਤੇ ਚੰਡ ਆਰ ਮੁੰਡ ਖਪਾਏ ਦੋਨੋ ਦੇਵਤਾ ਸੋੰਬਰ ਨੇ ਸੋੰਬਰ ਸਾਈ ਮਾਰੀ ਦਤ ਸੁਣ ਜੋ ਦੇ ਸਭ ਲਾਈ ਆਪਣੇ ਮਜਲਸੀ ਜਿਨੀ ਦੇ ਉਪਜਾਈ ਇੰਦਰ ਜਿ ਹਵੇ ਤੇ ਹੀ ਮਾਰਗ ਰਾਈ ਪਲ ਵਿੱਚ ਦੇਵਤਾ ਓ ਨੀਂਦ ਅਸਤੀ ਦਸਤ বাজਾਈ ਤਨ ਆ ਚਿੱਤ ਕਰ ਫਿਰ ਸਰਣਵਤ ਬੀਦ ਚਲਾਏ ਬੀੜੇ ਰਾਇ ਦੇ ਸੰਝ ਪਟੇਲਾ ਪਾਈ ਚਿਲਕਤ ਟੋਪੀਆਂ ਲੁੱਟਣੋਂ ਅੜਾਈ ਰਾਖਸ ਰੂਹ ਹਲੇ ਕਦੀ ਨਾ ਕਿਨਹਿ ਹਟਾਈ ਜੁੱਧ ਮਚਾਈ ਕਾਏ ਮਿਲਤੇਈ ਦਨੋਂ ਆਈ ਹੁਣ ਸੰਗਰ ਦੇਖਣਾ ਪੌੜੀ ਪੌੜੀ ਗਤੀ ਡੰਡ ਉਬਾਰੀ ਨੇੜੇ ਆਈ ਕਾਏ ਸਿੰਘ ਕਰੀ ਅਸਵਾਰੀ ਦੁਰਗਾ ਸੂਰ ਸੁਣ ਖੱਬੈ ਦਸਤ ਉਬਾਰੀ ਗਦਾ ਫੇਰਾਈ ਕਾਏ ਸਨਾ ਸਭ ਸੰਘਾਰੀ ਸ਼ਰਨਵਤ ਬੀਜ ਦੇ ਜਨਮਦ ਖਾਇ ਮਦਾਰੀ ਘੁੰਮਨ ਸੂਰਮੇ ਅਗਣਤ ਪਾਉ ਪਸਾਰੀ ਰੁਲੇ ਅਹਾੜ ਵਿੱਚ ਜਾਪੈ ਖੇਡ ਖਿਡਾਰੀ ਸੁੱਤੇ ਭਾਗ ਨੂੰ ਸ਼ਰਨਵਤ ਬੀਜ ਹਕਾਰੇ ਰਹਿੰਦੇ ਸੂਰਮੇ ਜੋਦੇ ਜੇਡ ਮੁਨਾਰੀ ਦਿਸਣ ਖੇਤ ਵਿੱਚ ਸਭ ਨਹੀਂ ਦਸਤ ਉਭਾਰੇ ਤੇਗਾ ਤੂਹੇ ਕਾ ਮਾਰੋ ਮਾਰ ਪੁਕਾਰੇ ਆਏ ਸਾਹਮਣੇ ਸੰਜਾ ਤੇ ਠਣਕਾਰੇ ਤੇਗੀ ਉੱਗਰੇ ਘਾੜ ਘੜਨ ਠੱਠਿਆ ਰੇ ਜਾਣ ਵੜਾਏ ਕੱਪ ਸੱਟ ਪਈ ਜਮਤਾਣੀ ਦਲ ਮੁਕਾਬਲਾ ਘੁਮਰ ਵਰਗ ਸਤਾਣੀ ਦਲ ਵਿੱਚ ਕੱਤੀਓ ਸਣੇ ਤੁਰਾ ਪਲਾਣੀ ਟਿੱਕਣ ਸੂਰ ਮੇ ਉਠ ਠ ਮੰਗਣ ਪਾਣੀ ਕਾਇਲ ਘੁੰਮਦੇ ਇਵਡ ਮਾਰ ਵਿਹਾਣੀ ਉੱਪਰ ਰਕਸਾ ਬਿਜਲ ਜਿਉਂ ਚਰਲਾਣੀ ਉੱਠੇ ਦੇਵਤਾ ਪੌੜੀ ੨ਵੀਂ ਧੌਸ ਉਬਾਰੀ ਦਲਾ ਮੁਕਾਬਲਾ ਸਭ ਹਸਨਾ ਮਾਰੀ ਪਲ ਵਿੱਚ ਦਾਨਵੀ ਦੁਰਗਾ ਦਾ ਨੂੰ ਮਾਰੇ ਰੂਹ ਵਢਾਈ ਕਾਏ ਸਿਰ ਵਿੱਚ ਤੇਗ ਵਗਾਈ ਸ਼ਰਣਵਤ ਬੀਜ ਦੇ ਆ ਗਾਨਤਦਾਨ ਨੋ ਪਾਰੇ ਹੋਏ ਲੋহুਆ ਜੋਦੇ ਜੇਡ ਮਨਾਰੀ ਅੰਦਰ ਖੇਤ ਦਾਏ ਦੁਰਗਾ ਨੂੰ ਲਲਕਾਰੀ ਆਗਣ ਸਾਹਮਣੇ ਦੁਰਗਾ ਸਭ ਸੰਘਾਰੇ ਰਾਖ ਸਿਆਮ ਦੇਵ ਪਿਆਮ ਦੇਵ ਹਰਤੂ ਦੇ ਪ੍ਰਣਾਲੇ ਤਿੰਨ ਤੇ ਭੋਏ ਪਾਏ ਉੱਠੇ ਕਾਰਣ ਆਰੇ ਰਾਖਸ ਹੜਹੜਾਏ ਤਗਾ ਸੰਗਲੀਆਲੀ ਸੰਗਰਵਾਇਆ ਬਰਛੀ ਬੰਬਲੀਆਲੀ ਸੂਰੇ ਸੰਗਰੇ ਢੇੜ ਮਚਿਆ ਵੀਰਾਲੀ ਦੁਰਗਾ ਦਾ ਨਵੀਂ ਮਾਰ ਮਚੀ ਮੋਹਰਾਲੀ ਅੰਦਰ ਖੇਤ ਦਾ ਜਾਣ ਨਾਟ ਲਥੇ ਸ਼ਾਲੀ ਢੋਲ ਵਜਾਏ ਕਾ ਲੋਹ ਫਾਤੀ ਜਾਲੀ ਲੋਥੀ ਜਮ ਧੜੀ ਕਾਨ ਵਿੱਚ ਜਿਉ ਸੰਸ਼ਾਲੀ ਤਿਗਾ ਹਸੀਆਂ ਘੁਮਰ ਅਰਸਿਆਲੀ ਬਣਿਆ ਕੀ ਜਮਾ ਧੱਗਾ ਸੂਲ ਵਜਾਈਆਂ ਦਲਾ ਮੁਕਾਬਲਾ ਤੂਹੇ ਮਿਆਂ ਨੂੰ ਲਈਆਂ ਜਵਾਨੀ ਸੂਰਮੀ ਸਰਣਵਤ ਵੀਰ ਵਧਾਈਆਂ ਅਗਣਤ ਸੂਰਤਾ ਦੁਰਗਾ ਸੋਹੇ ਆਈਆਂ ਰੂਹ ਵਢਾਏ ਕੈ ਸਭਨੀ ਆਣ ਵਗਾਈਆਂ ਤਿਗਾ ਤੂਹੇ ਕੈ ਮੰ ਦੁਰਗਾ ਸਭ ਬਚਾਈਆ ਢਾਲ ਸੰਭਾਲ ਕੈ ਦੇਵੀ ਆਪ ਚਲਾਈਆ ਤੱਕ ਤੱਕ ਦਨਵੀ ਲੋਹ ਲਾਲ ਡੁਬਾਈਆ ਤੇ ਗਨੰਗੀਆਂ ਸਾਰਸਤੀ ਜਨਨਾਈਆ ਮਿਲ ਕੈ ਦੇਵੀ ਆਪ ਸਬੇ ਮਾਰ ਗਰਾਈਆਂ ਅੰਦਰ ਖੀਤ ਦਾ ਤਿੱਦੂ ਫਿਰ ਸਵਾਈਆਂ ਹੋਈਆਂ ਸੂਰਤ ਬੌੜੀ ਸੂਰੀ ਸੰਘਰ ਰਚਿਆ ਢੂਲ ਸੰਖ ਨਗਾਰੇ ਵਾਇ ਕਾ ਚੰਦ ਤੇ ਤਾਰੀ ਕਾਲ ਕਾ ਮਨ ਬਹਿਲਾ ਰੋਸ ਵਡਾਈ ਕਰ ਨਿਕਲੀ ਮੱਥਾ ਫੂੜ ਕਾ ਜਣ ਫਤੇ ਨਿਸ਼ਾਨ বাজਾਏ ਕਾ ਜਾਗ ਸੁਜੰਮੀ ਜੁੱਧ ਨੂੰ ਜਰਵਾਣਾ ਜਣ ਮਰੜਾਏ ਕਾ ਦਾਲ ਵਿੱਚ ਕੀ ਰਾਕ ਤਿਆ ਜਣ ਸੀਹ ਤੁਰਿਆ ਗਣਣਾ ਇਕਾ ਆਪ ਵਿਸੂਲਾ ਹੋਇਆ ਤੇ ਹਲੁਕਾ ਤੇ ਖੁਨਸਾ ਇਕਾ ਰੂਹ ਸਿਧਾਈਆ ਚੱਕਰ ਬਾਣ ਕਰਨਿੰਦਾ ਖੜਗ ਉਠਾਈ ਕਾਏ ਅੱਗੇ ਰਾਕਸ ਬੈਠੇ ਰੂਹ ਲੇ ਤੇਰੀ ਤੇ ਕੀ ਸ਼ਹਿਬਰ ਲਾਏ ਕਾਏ ਪਕੜ ਪਛਾੜੀ ਰਾਖਸਾਂ ਦਲ ਦੇਤਾ ਅੰਦਰ ਜਾਏ ਕਹਿ ਬਹੁ ਕਿਸੀ ਪਕੜ ਪਛਾੜਿਆ ਨਾ ਦਿਨ ਅੰਦਰ ਤੂਮ ਰਚਾਈ ਕਹਿ ਵੱਡੇ ਵੱਡੇ ਚੁਣ ਸੂਰਮੇ ਗਹੇ ਕੋਟੀ ਦਏ ਚਲਾਈ ਕਹ ਰਣਕਾਲੀ ਗੁੱਸਾ ਖਾਈ ਕਹ ਪੌੜੀ ਪੌੜੀ ਦੁਹਾ ਕੰਦਾਰਾ ਮੋਹੇ ਜੁੜੇ ਅਣੀਆ ਰਾਚੋਈਆ ਤੂਹੇ ਕਿਰਪਾਣਾ ਤਿੱਖੀਆਂ ਨਾਲ ਲੋਹੂ ਧੋਈਆਂ ਹੂਰਾ ਸਰਣਵਤ ਬੀਜ ਨੂੰ ਘਤ ਘੇਰ ਖਲੋਈਆਂ ਲਾੜਾ ਦੇਖਣ ਲਾੜੀਆਂ ਚਾਉ ਗਿਰਦਾ ਹੋਈਆਂ ਤੋਬੀ ਤਉਸਾ ਪਈ ਆਂ ਦਰ ਮੁਕਾਬਲਾ ਦਸਤੀ ਧੂਹ ਨਚਾਈਆਂ ਤੇ ਗਨੰਗੀਆਂ ਸੂਰਿਆਂ ਦੇ ਤਲ ਲਾਈਆਂ ਗੋਸਤ ਗਿੱਧੀਆਂ ਵਿਦਣ ਰਤੀ ਆਈਆਂ ਮਰਦਾਂ ਘੋੜਿਆਂ ਜੋਗਣੀਆਂ ਮਲਤਾਈਆਂ ਲੋਹੂ ਭਖਣਾ ਫੌਜਾਂ ਮਾਰ ਹਟਾਈਆਂ ਦੇਵਾਂ ਦਾਨਵਾ ਭਜ ਦੀ ਕਥਾ ਸੁਣਾਈਆ ਰਾਜੇ ਸੁੰਭ ਥੈ ਭੁਈ ਨਾ ਪੌਣੇ ਪਾਈਆ ਬੁੰਦਾ ਰਕਤ ਦੀਆ ਕਾਲੀ ਖੇਤ ਕਪਾਈਆ ਸੱਬੇ ਸੂਰਤਾ ਬਹੁਤੀ ਸ੍ਰੀ ਵਿਹਈਆ ਘੜੀਆਂ ਗਾਲਕੀਆਂ ਜਾਣ ਨਾ ਜਾਏ ਮਈਆ ਦੂਜੇ ਸੂਰਮੇ ਸੋਮਾ ਸੁਣੀ ਕਰ ਹਾਲੀ ਸਰਣਵਤ ਬੀਜ ਦੀ ਰਣ ਵਿੱਚ ਕਹ ਲੈ ਨਾ ਚਾਲੀ ਦੁਰਗਾ ਆਵੰਦੀ ਬਹੁਤੇ ਵੀਰਜ ਟਾਲੀ ਉੱਠੇ ਆਖ ਕਾਏ ਚੋਟਾ ਪਾਨ ਤਵਾਲੀ ਜਸਨ ਜੁੱਧ ਨੂੰ ਥਾਰ ਥਾਰ ਪ੍ਰਥਮੀ ਚਾਲੀ ਇੰਦਰਾ ਚੜੰਦੇ ਆ ਨਾਉ ਜਿਵੇਂ ਹੈ ਹਾਲੀ ਸਹਿਦਰੀਆਉ ਵਿੱਚ ਧੂੜ ਉਹ ਤਹਾ ਕਾਲੀ ਛੜੀ ਤੁਰੰਗ ਮਾ ਜਾਣ ਪੁਕਾਰੂ ਚਾਲੀ ਧਰਤੀ ਇੰਦਰ ਥਾਏ ਪੌੜੀ ਆਹਾਰ ਮਿਲਿਆ ਆਹਰੀਆ ਸੈਣ ਸੂਰੀਆ ਸਾਜੀ ਚੱਲੇ ਸੋਹੇ ਦੁਰਗ ਸਾਹ ਜਣ ਕਾ ਬਹਾ ਜੀ ਤੀਰੀ ਤੇਗੀ ਜਮ ਧੜੀ ਰਾਣਾ ਵੰਡੀ ਬਾਜੀ ਇੱਕ ਕਾਇਲ ਹੁਮਨ ਸੁਰਮੇ ਜਾਣ ਮਕ ਤਬ ਕਾ ਜੀ ਇਕ ਬੀਰ ਪਰ ਤੇ ਬਰਸ਼ੀਏ ਜਿਉ ਝੋਕ ਪਾਉਲ ਨੇ ਬਾਜੀ ਇਕ ਕੰ ਦੁਰਗਾ ਸੋ ਏ ਖੁਨ ਸਕਾਏ ਖੁਨ ਸਾਇਨਤਾ ਜੀ ਇਕ ਧਾਵਨ ਦੁਰਗਾ ਸਾਹਮਣੇ ਧਿਉ ਪੁਖਿ ਆਏ ਪਾਜੀ ਕਦ ਨ ਰਜੇ ਜੁਦ ਤੇ ਰਜ ਹੋਏ ਰਾਜੀ ਬਜੇ ਸੰਗਲੀ ਆਲੇ ਸੰਗਰ ਡੋਹਰੇ ਦਹੇ ਜੋ ਖੇਤ ਜਟਾਲੇ ਹੱਠਾ ਜੋੜ ਕੈ ਨੀ ਜੇ ਬੰਬਲੀ ਆਲੇ ਦਿਸਨ ਓੜੇ ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ ਪੌੜੀ ਦੁਰਗਾ ਤੈ ਦਾਨਵੀ ਸੂਲ ਹੋਈਆ ਗੰਗਾ ਵਾਛੜ ਕਤੀ ਸੂਰਿਆ ਵਿਚ ਖੇਤ ਖਤੰਗਾ ਤੂਹੇ ਕਿਰਪਾਣਾ ਤਿੱਖੀਆਂ ਵੱਡ ਲਾਹਨ ਅੰਗਾ ਪਹਿਲਾ ਅੰਦਲਾ ਮਿਲੰਦੇ ਆ ਢੀੜ ਪਿਆ ਨਿਹੰਗਾ ਪੌੜੀ ਓਵਰੇਡ ਸੌਜਾ ਆਈਆ ਵੀਰ ਚੜੇ ਕੰਧਾਰੀ ਸੜਕ ਮਿਆਂ ਨੂੰ ਕਟੀਆਂ ਤਿੱਖੀਆਂ ਦਰਵਾਰੀ ਕੜਕ ਉੱਠੇ ਰਣ ਮਚਿਆ ਵੱਡੇ ਹੰਕਾਰੀ ਸਿਰ ਧੜ ਬਹਾ ਗਨਲੇ ਫੁੱਲ ਜੀ ਹਾਇ ਬਾੜੀ ਜਾਪੇ ਕੱਟੇ ਬਾੜੀਆਂ ਰੁੱਖ ਚੰਦਨ ਆਰੀ ਦੁਹਾ ਕੰਦਾ ਰਾਮ ਮੋਹੇ ਜੁੜੇ ਜਾਂ ਸੱਟ ਪਈ ਖਰਵਾਰ ਕਾ ਤੱਕ ਤੱਕ ਕੈਬਰ ਦੁਰਗ ਸਾਹਾ ਤੱਕ ਮਾਰੇ ਭਲੇ ਜੁਝਾਰ ਕਾ ਪੈਦਲ ਮਾਰੇ ਹਾਥੀਆਂ ਸੰਗ ਰੱਥ ਗਰੇ ਅਸਵਾਰ ਕਾ ਸੋਹਨ ਸੰਜਾ ਬਾਗੜਾ ਜਾਣ ਲਗੇ ਫੁੱਲ ਅਨਾਰ ਕਾ ਗੁੱਸੇ ਆਈ ਕਾਲ ਕਾ ਹੱਥ ਸੱਜੇ ਲੈ ਤਰਵਾਰ ਕਾਓ ਇਦੋਂ ਭਰੋ ਓਤ ਪਾਰ ਹਰਨਾਖਸ ਕਈ ਹਜ਼ਾਰ ਕਾਓ ਜਣ ਇਕਾ ਰਹੀ ਕੰਧਾਰ ਕਾਓ ਸਦ ਰਹਿਮਤ ਤੇਰੇ ਵਾਰ ਕਾਓ ਪੌੜੀ ਦੁਹਾ ਕੰਧਾਰਾ ਮੋਹ ਜੁੜੇ ਛੱਡ ਪਈ ਜਮਤਾਨ ਕਾਓ ਤਦ ਖਿੰਗ ਨ ਸੁੰਬਨ ਚਾਇਆ ਢਾਲ ਉੱਪਰ ਵਰਗ ਸਤਾਨ ਕਾਓ ਫੜੀ ਬੇਲੰਦ ਮੰਗਾਇਓ ਸ ਫਰਮਾਇਸ ਕਰਮੁਲ ਤਾਨ ਕੋ ਗੁੱਸੇ ਆਈ ਸਾਹਮਣੇ ਰਣ ਅੰਦਰ ਕਤਣ ਕਾਣ ਕਾ ਅੱਗੈ ਤੀਗਵ ਕਾਈ ਦੁਰਗ ਸਾਹ ਵੱਡ ਸੁੰਬਨ ਬਹੀ ਬਲਾਣ ਕਾ ਰੜਕੀ ਜਾਏ ਕਾ ਧਰਤ ਕਾਓ ਵੱਡ ਪਖਰ ਵੱਡ ਕੇ ਕਾਣ ਕਾ ਬੀਰ ਬਲਾਣੋਂ ਢਿੱਗਿਆ ਕਰ ਸਜਦਾ ਸੁंभ ਸੁਜਾਨਕ ਕਉ ਸਵਾਸ ਸਲੋਣੇ ਖਾਣ ਕਉ ਸਦਾ ਸਵਾਸ ਤੇਰੇ ਤਾਣ ਕਉ ਤਾਰੀਫਾ ਪਾਨ ਚਬਾਨ ਕਉ ਸਦ ਰਹਿਮਤ ਕੈਫਾ ਖਾਣ ਕਉ ਸਦ ਰਹਿਮਤ ਤੁਰੇ ਨਾਣ ਕਉ ਪੌੜੀ ਦੁਰਗਾ ਅਤੈ ਦਾਨਵੀ ਗਹ ਸੰਗਰ ਕਥੇ ਓਰੜ ਉੱਠੇ ਸੂਰਮੇ ਆ ਡਾਹੇ ਮੱਥੇ ਕਾਟ ਤੂ ਫੰਗੀ ਕਬਰੀ ਦਲਗਾਹੇ ਨੇ ਕਥੇ ਦੇਖਣ ਜਾਂ ਜੋ ਫਰੀਸਤੇ ਅਸਮਾਨੋ ਲਥੇ ਪੌੜੀ ਦੁਹਾ ਕੰਦਾਰਾ ਮੋਹ ਜੁੜੇ ਦਲ ਘੁਰੀ ਨਗਾਰੇ ਓੜੜ ਆਏ ਸੂਰਮੇ ਸਿਰਦਾਰ ਰਣਯਾਰੇ ਲੈ ਕੈ ਤੇਗਾ ਵਰਸ਼ੀਆਂ ਹਥਿਆਰ ਉਭਾਰੇ ਤੋਪ ਪਟੇਲਾ ਪਖਰਾ ਗਲ ਸੰਜ ਸਵਾਰੇ ਲੈ ਕੇ ਵਰਸ਼ੀ ਦੁਰਗ ਸਾਹਾ ਬਹੁਤ ਨਮਾਰਿ ਮਾਰਿ ਚੜੇ ਰਥੀ ਗਾਜ ਕੋੜਈ ਮਾਰ ਭੋਏ ਤੇ ਡਾਰੇ ਜਾਣ ਹਲਵਾਈ ਸੇਖ ਨਾਲ ਵਿਨ ਬੜੇ ਉਤਾਰੇ ਪੌੜੀ ਦੁਹਾ ਕੰਦਾਰਾ ਮੋਹੇ ਜੁੜੇ ਨਾਲ ਤੌਸਾ ਭਾਰੀ ਲਈ ਬਗਉਤੀ ਦੁਰਗ ਸਾਹਾ ਵਰ ਜਾਗਨ ਭਾਰੀ ਲਈ ਰਾਜੇ ਸੁंभ ਨੂੰ ਰਤ ਪਿਆ ਪਿਆਰੀ ਸੁंभ ਪਲਾਣੋਂ ਡਿਗਿਆ ਉਪਮਾ ਬੀਚਾਰੀ ਡੁੱਬ ਰਤੂ ਨਾਲ ਹੋ ਨਿਕਲੀ ਵਰਛੀ ਦੋ ਧਾਰੀ ਜਾਣ ਰਾਜਾ ਦੀ ਉਤਰੀ ਪੈਨ ਸੂਹੀ ਸਾਰੀ ਪੌੜੀ ਦੁਰਗਾ ਅਤਾਏ ਦਾਨਵੀਂ ਭੀੜ ਭਿਆਸ ਬਾਹੀ ਸਸਤਰਪਜੂਤੇ ਦੁਰਗ ਸਾਹਾ ਗਹ ਸਬਨੀ ਬਾਹੀ ਸੋਮਵਰ ਨੇ ਸੋਮਵਰ ਸੰਗਾਰਿਆ ਵਥ ਜਹੀ ਸਾਹੀ ਫੌਜਾ ਰਖ ਸਿਆਰੀਆ ਦੇਖ ਰੂਵਨਤਾਹੀ ਮੋਹੇ ਕੜੂਚੇ ਕਾਹ ਦੇ ਛਡ ਕੋੜੇ ਰਾਹੀ ਭਜਦੇ ਹੋਏ ਮਾਰੀ ਅਲ ਮੋੜ ਝੱਕ ਨਾਹੀ ਪੌੜੀ ਸੋਮਬ ਨੇ ਸੋਮਬ ਪਠਾਇਆ ਜਮਦੀ ਧਾਮ ਨੂੰ ਇੰਦਰ ਸਾਧ ਬੁਲਾਇਆ ਰਾਜ ਅਬਖੀ ਖਨੋ ਸਿਰ ਪਰ ਛਤਰ ਫੇਰਾਇਆ ਰਾਜੇ ਇੰਦਰ ਦੇ 14 ਹੈ ਲੋਕਾ ਸ਼ਾਇਆ ਜਸ ਜਗ ਮਾਤ ਦਾ ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨ ਇਹੇ ਗਾਇਆ ਪੌੜੀ ਸੋੰਭਾ ਨੇ ਸੋੰਭ ਪਠਾਇਆ ਜਮਦੇ ਧਾਮ ਨੋ ਇੰਦਰ ਸੱਜ ਬੁਲਾਇਆ ਰਾਜ ਅਬਖੇਖ ਨੋ ਸਿਰ ਪਰ ਛਤਰ ਫੇਰਾਇਆ ਰਾਜੇ ਇੰਦਰ ਦੇ 14 ਹੈ ਲੋਕਾ ਛਾਇਆ ਜਸ ਜਗ ਮਾਤ ਦਾ ਦੁਰਗਾ ਪਾਠ ਬਣਾ ਸਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨੇ ਇਹ ਗਾਇਆ ਦੁਰਗਾ ਪਾਠ ਬਣਾਇਆ ਸਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨੇ ਇਹ ਗਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ